ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਜ਼ਿਆਦਾ ਠੰਡ ਜਦੋਂ ਦੀ ਵਧੀ ਹੈ, ਬਹੁਤ ਸਾਰੇ ਪਸ਼ੂ ਪਾਲਕ ਇਹ ਸਵਾਲ ਪੁੱਛਦੇ ਹੈ ਵੀ ਮੱਝਾਂ ਦੁੱਧ ਨਹੀਂ ਲਾ ਰਹੀਆਂ। ਕੱਲ੍ਹ ਵੀ ਇੱਕ ਇੱਦਾਂ ਦਾ ਮੈਂ ਕੇਸ ਦੇਖਿਆ, ਤਾਜ਼ੀ ਸੂਈ ਮੱਝ ਸੀ, ਉਹ ਦੁੱਧ ਨਹੀਂ ਸੀ ਲਾ ਰਹੀ। ਪਹਿਲਾ ਕੰਮ ਕੀ ਕਰਨਾ ਹੈ, ਆਪਾਂ ਵਿਸਥਾਰ 'ਚ ਗੱਲ ਕਰਾਂਗੇ ਵੀ ਕੀ ਕਾਰਨ ਹੈ, ਕੀ ਇਲਾਜ ਹੈ। ਬੜੇ ਆਮ ਜਿਹੇ ਕਾਰਨ ਨੇ ਤੇ ਬੜਾ ਸੌਖਾ ਇਲਾਜ ਹੈ, ਲੋਕ ਧਿਆਨ ਨਹੀਂ ਦਿੰਦੇ, ਲੋਕੀ ਟੀਕੇ ਲਾਉਣ ਵੱਲ ਜ਼ਿਆਦਾ ਧਿਆਨ ਦਿੰਦੇ ਆ। ਕੱਲ੍ਹ ਮੈਂ ਜਿਹੜਾ ਕੇਸ ਦੇਖਿਆ, ਤਾਜ਼ੀ ਸੂਈ ਮੱਝ ਸੀਗੀ ਤੇ ਉਹਦੇ ਵਿੱਚ ਉਹਨਾਂ ਦੀ ਇਹੀ ਸ਼ਿਕਾਇਤ ਸੀ ਵੀ ਹੱਥ ਨਹੀਂ ਲਾਉਣ ਦੇ ਰਹੀ ਥਣਾਂ ਨੂੰ, ਇਹ ਵੀ ਸਮੱਸਿਆ ਆ ਰਹੀ ਹੈ, ਦੁੱਧ ਵੀ ਨਹੀਂ ਲਾ ਰਹੀ, ਹੱਥ ਵੀ ਨਹੀਂ ਲਾਉਣ ਦੇ ਰਹੀ, ਬੱਚਾ ਵੀ ਨਹੀਂ ਲਵੇ ਲੱਗਣ ਦੇ ਰਹੀ। ਉਹ 'ਚ ਕੀ ਮੈਂ ਦੇਖਿਆ ਵੀ ਟੈਂਪਰੇਚਰ ਸੀਗਾ 98 ਡਿਗਰੀ। ਇਹਦਾ ਮਤਲਬ ਕੀ ਹੈ ਵੀ ਟੈਂਪਰੇਚਰ ਜਦੋਂ ਲੋ ਹੈ 101 ਡਿਗਰੀ ਤੋਂ, ਉਦੋਂ ਦੁੱਧ ਨਹੀਂ ਉਤਰਨਾ। ਦੁੱਧ ਉਤਰਨ ਵਾਸਤੇ ਜੇ ਕੋਈ ਦੋ ਚੀਜ਼ਾਂ ਸਭ ਤੋਂ ਜ਼ਰੂਰੀ ਨੇ, ਉਹ ਹੈਗਾ ਵੀ ਟੈਂਪਰੇਚਰ ਨਾਰਮਲ ਹੋਣਾ, 101 ਹੋਣਾ। ਦੂਜਾ ਹੈਗਾ ਜਿਹੜਾ ਖੂਨ ਦਾ ਸ਼ੂਗਰ ਦਾ ਲੈਵਲ ਹੈ, ਗਲੂਕੋਸ ਲੈਵਲ ਹੈ, ਉਹ 60 ਤੋਂ 70 ਤੱਕ ਹੋਣਾ, ਮਤਲਬ 100 ml ਖੂਨ ਦੇ ਵਿੱਚ 60 ਤੋਂ 70 ਮਿਲੀਗ੍ਰਾਮ ਸ਼ੂਗਰ ਹੋਣੀ। ਇਹ ਦੋਨੇ ਚੀਜ਼ਾਂ ਸਰਦੀਆਂ 'ਚ ਪੂਰੀਆਂ ਨਹੀਂ ਹੁੰਦੀਆਂ। ਟੈਂਪਰੇਚਰ ਲੋ ਹੁੰਦਾ, ਜਿਹਨੂੰ ਕਹਿੰਦੇ ਪਸ਼ੂ ਡਾਊਨ ਹੈ, ਸ਼ੂਗਰ ਲੈਵਲ ਵੀ ਲੋ ਹੁੰਦਾ। ਅਸੀਂ ਕੀ ਕੀਤਾ ਉਸ ਕੇਸ ਦੇ ਵਿੱਚ, ਸਭ ਤੋਂ ਪਹਿਲਾਂ ਕੰਮ ਕੀਤਾ ਜਿਹੜਾ ਮੈਂ ਤੁਹਾਨੂੰ ਦੱਸਦਾ ਉਹ ਜ਼ਰੂਰੀ ਕੀ ਹੈ ਵੀ ਸਭ ਤੋਂ ਪਹਿਲਾਂ ਹੀਟਰ ਲਾਓ, ਕੰਬਲ ਪਾਓ ਉੱਪਰ ਤੇ ਪਰਾਲੀ ਪਾਓ ਥੱਲੇ। ਇਹ ਤਿੰਨੇ ਚੀਜ਼ਾਂ ਨਹੀਂ ਲੋਕ ਕਰਦੇ, ਨਾ ਲੋਕ ਹੀਟਰ ਲਾਉਂਦੇ ਆ, ਨਾ ਪਰਾਲੀ ਥੱਲੇ ਪਾਉਂਦੇ ਆ, ਨਾ ਉੱਪਰ ਕੰਬਲ ਪਾਉਂਦੇ ਆ, ਧੂਣੀ ਕਰ ਦਿੰਦੇ ਆ। ਪਸ਼ੂ ਠੰਡੇ ਥੱਲੇ ਫਰਸ਼ ਤੇ ਬੈਠਾ ਰਹਿੰਦਾ ਤੇ ਉਹਦੇ ਨਾਲ ਠੰਡ ਚੜ੍ਹਦੀ ਰਹਿੰਦੀ ਹੈ ਤੇ ਦੁੱਧ ਨਹੀਂ ਉਤਰਦਾ। ਜਿਹੜਾ ਪਸ਼ੂ ਕੰਬ ਰਿਹਾ ਉਹਦੇ ਵਿੱਚ ਸ਼ੂਗਰ ਲੈਵਲ ਜਾਂ ਗਲੂਕੋਸ ਲੈਵਲ ਹਮੇਸ਼ਾ ਹੀ ਥੱਲੇ ਹੋਊਗਾ, 35, 40, 45, ਇਹ ਤੋਂ 50 ਤੋਂ ਥੱਲੇ ਥੱਲੇ ਹੋਊਗਾ। ਇਹੋ ਜਿਹੇ ਪਸ਼ੂ ਨਹੀਂ ਦੁੱਧ ਲਾਉਣਗੇ। ਦੂਜਾ ਅਸੀਂ ਕੀ ਕੀਤਾ, ਉਸ ਪਸ਼ੂ ਨੂੰ ਜਦੋਂ ਟੈਂਪਰੇਚਰ ਲੋ ਹੋਇਆ, ਖਾਸ ਕਰਕੇ ਤਾਜ਼ੇ ਸੂਏ ਪਸ਼ੂ ਨੇ, ਉਹਨੂੰ ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਦੇਣਾ ਜ਼ਰੂਰੀ ਹੈ। ਮਾਈਫੈਕਸ ਦੀ ਬੋਤਲ ਦੇ ਸਕਦੇ ਹੋ ਜਾਂ ਫਿਰ ਕੋਈ ਵੀ ਵਧੀਆ ਕੁਆਲਿਟੀ ਦਾ ਪ੍ਰੀਮਿਕਸ, ਡੇਅਰੀ ਪ੍ਰੀਮਿਕਸ 150-200 ਗ੍ਰਾਮ, ਨਾਲ ਉਹਦੇ ਬਹੁਤ ਸਾਰੇ ਕੰਪਨੀਆਂ ਦੇ ਮਿਲਕ ਬੂਸਟਰ ਆਉਂਦੇ ਆ, ਉਹ ਤੁਸੀਂ ਮੈਨੂੰ WhatsApp ਕਰਕੇ ਪੁੱਛ ਸਕਦੇ ਹੋ। 200 ਗ੍ਰਾਮ ਉਹ, ਮਤਲਬ ਕਿ 200 ਗ੍ਰਾਮ ਡੇਅਰੀ ਪ੍ਰੀਮਿਕਸ ਤੇ 150-200 ਗ੍ਰਾਮ ਮਿਲਕ ਬੂਸਟਰ ਜਿਹੜਾ ਹੈਗਾ। ਮਤਲਬ ਗੱਲ ਇਹ ਹੁੰਦੀ ਹੈ ਵੀ ਅਸੀਂ ਪਸ਼ੂ ਨੂੰ ਊਰਜਾ ਦੇਣੀ ਹੈ, ਕੈਲਸ਼ੀਅਮ ਦੇਣਾ ਹੈ, ਫਾਸਫੋਰਸ ਦੇਣਾ, ਮੈਗਨੀਸ਼ੀਅਮ ਦੇਣਾ ਹੈ। ਕੈਲਸ਼ੀਅਮ, ਫਾਸਫੋਰਸ, ਮੈਗਨੀਸ਼ੀਅਮ ਅਸੀਂ ਇਹਦੇ ਨਾਲ ਹੀ ਪੂਰਾ ਕਰ ਸਕਦੇ ਹਾਂ। ਊਰਜਾ ਦੇਣ ਦਾ ਸਾਧਨ ਕੀ ਹੈ? ਉਹ ਹੈਗਾ ਪਸ਼ੂ ਨੂੰ ਕਿਲੋ 1.5 ਕਿਲੋ ਗੁੜ ਖਵਾਓ।
ਊਰਜਾ ਬਚਾਉਣੀ ਕਿਵੇਂ ਹੈ? ਉਹ ਬਚਾਉਣੀ ਹੈਗੀ ਪਸ਼ੂ ਨੂੰ ਠੰਡ ਤੋਂ ਬਚਾ ਕੇ। ਠੰਡ ਤੋਂ ਖਾਸ ਕਰਕੇ ਮੱਝਾਂ ਨੂੰ ਹਵਾ ਤੋਂ ਬਚਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੀ ਹੁਣ ਪਰਸੋਂ ਦੀ ਚੌਥੇ ਦੀ ਹਵਾ ਚੱਲੀ ਹੈ, ਕੱਲ੍ਹ ਵੀ ਬੜੀ ਠੰਡੀ ਹਵਾ ਚੱਲ ਰਹੀ ਸੀ, ਬਰਸਾਤ ਹੋਈ ਹੈ 2 ਦਿਨ। ਇਹ ਹਵਾ ਪਸ਼ੂਆਂ ਦਾ ਟੈਂਪਰੇਚਰ ਬਹੁਤ ਲੋ ਕਰਦੀ ਹੈ ਤੇ ਪਸ਼ੂ ਦੁੱਧ ਨਹੀਂ ਲਾਉਂਦੇ, ਲੋਕੀ ਦੁਕਾਨਾਂ ਤੇ ਗੇੜੇ ਮਾਰਦੇ ਰਹਿੰਦੇ। ਨਹੀਂ, ਦੁਕਾਨਾਂ ਵਾਲਾ ਮਸਲਾ ਹੈਗਾ ਇਹ। ਇਹ 'ਚ ਤੁਹਾਨੂੰ ਗੁੜ ਸ਼ੱਕਰ ਦਿਓ, ਕਿਲੋ, 1.5 ਕਿਲੋ, 2 ਕਿਲੋ ਵੀ ਦੇ ਸਕਦੇ ਹੋ ਪੂਰੇ ਦਿਨ 'ਚ। ਦੂਜਾ ਕੀ ਹੈ? ਬਾਈਪਾਸ ਫੈਟ ਹੈ। ਜਿਹੜੀ FEED ਤੁਸੀਂ ਬਣਵਾਈ ਵੀ ਹੈ, ਉਹਦੇ ਵਿੱਚ 2 ਤੋਂ 3 ਕਿਲੋ ਬਾਈਪਾਸ ਫੈਟ ਪਾਓ। ਜਿਹੜੇ ਮਿਨਰਲ ਮਿਕਸਚਰ ਨੇ ਜਾਂ ਡੇਅਰੀ ਪ੍ਰੀਮਿਕਸ ਨੇ ਜਾਂ ਮਿਲਕ ਬੂਸਟਰ ਨੇ, ਉਹ ਬਾਈਪਾਸ ਫੈਟ ਦਾ ਬਦਲ ਨਹੀਂ ਹੈਗੇ। ਗੁੜ, ਸ਼ੱਕਰ, ਬਾਈਪਾਸ ਫੈਟ ਜਿਹੜੀ ਹੈਗੀ ਉਹ ਜ਼ਰੂਰ ਪਾਓ। ਸ਼ੀਰਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਵੀ 8 ਕਿਲੋ ਤੋਂ 10 ਕਿਲੋ ਤੱਕ ਸ਼ੀਰਾ ਜਿਹੜਾ ਹੈਗਾ ਉਹ FEED 'ਚ ਪਾਓ 1 ਕੁਇੰਟਲ 'ਚ। ਬੜਾ ਵਧੀਆ ਹੱਲ ਕੀ ਹੈ, ਅੱਜ ਕੱਲ੍ਹ ਮੈਂ ਲੋਕਾਂ ਨੂੰ ਦੱਸਦਾ, ਮੱਝਾਂ ਵਾਲੇ FARM ਖਾਸ ਕਰਕੇ, ਗਾਵਾਂ ਵਾਲੇ ਵੀ ਕਰ ਸਕਦੇ ਹੋ, ਕੋਈ ਸਮੱਸਿਆ ਵਾਲੀ ਗੱਲ ਨਹੀਂ ਹੈਗੀ, ਵੀ ਤੁਸੀਂ 2 ਤੋਂ 3 ਕਿਲੋ ਸ਼ੀਰਾ ਜਿਹੜਾ ਹੈਗਾ ਇੱਕ ਪਸ਼ੂ ਨੂੰ ਪੱਠੇ ਦਾਣੇ 'ਚ ਮਿਕਸ ਕਰਕੇ ਦੇ ਸਕਦੇ ਹੋ। ਪਰ ਇਹ ਧਿਆਨ ਰੱਖੋ, ਇਹ ਜੇ ਅੱਜ ਕੱਲ੍ਹ ਦੇ ਟਾਈਮ 'ਚ ਵੀ ਬਹੁਤ ਸਾਰੇ ਲੋਕ ਕੀ ਕਰਦੇ ਆ, ਇੱਕ ਤਾਂ ਬਰਸੀਮ ਬਹੁਤ ਜ਼ਿਆਦਾ ਪਾ ਦਿੰਦੇ ਆ ਔਰ ਬਰਸੀਮ ਦੇ ਨਾਲ ਤੂੜੀ ਬਹੁਤ ਜ਼ਿਆਦਾ ਪਾ ਦਿੰਦੇ ਆ। ਲੋਕਾਂ ਨੂੰ ਇਹ ਲੱਗਦਾ ਵੀ ਬਹੁਤ ਸਾਰੇ ਮਾਹਰ ਵੀ ਇਹ ਕਹਿ ਦਿੰਦੇ ਕਈ ਵਾਰੀ ਬਰਸੀਮ 'ਚ ਜਦੋਂ ਅਸੀਂ ਤੂੜੀ ਮਿਕਸ ਕਰ ਦਿੰਦੇ ਆ ਤਾਂ ਉਹਦੇ ਨਾਲ ਮੋਖ ਨਹੀਂ ਲੱਗਦੀ। ਇਸ ਤਰ੍ਹਾਂ ਦਾ ਨਹੀਂ ਹੈਗਾ। ਬਰਸੀਮ ਜਿਹੜਾ ਗਿੱਲਾ ਤੇ ਠੰਡਾ ਬਰਸੀਮ ਹੈ, ਉਹ ਟੈਂਪਰੇਚਰ ਵੀ ਘਟਾਊਗਾ, ਉਹਦੇ ਨਾਲ ਮੋਖ ਵੀ ਲੱਗੂਗੀ। ਤੂੜੀ ਵਧਾਉਣ ਨਾਲ ਮਸਲਾ ਵਧੂਗਾ। ਸੋ ਹੱਲ ਕੀ ਹੈ? ਪਹਿਲੀ ਗੱਲ ਹੈ, ਬਰਸੀਮ ਜਿਹੜੇ ਬੰਦੇ ਪਾ ਰਹੇ ਆ ਉਹ ਸੁਕਾ ਕੇ ਪਾਓ ਥੋੜ੍ਹਾ ਜਿਹਾ। ਨਹੀਂ ਸੁਕਾ ਸਕਦੇ, ਤੂੜੀ ਉਹ 'ਚ ਬਹੁਤ ਜ਼ਿਆਦਾ ਨਾ ਪਾਓ। ਉਹ 'ਚ ਕੀ ਕਰਨਾ ਅਸੀਂ, ਬੜਾ ਜ਼ਰੂਰੀ ਹੈ ਲਾਈਵ ਯੀਸਟ। ਲਾਈਵ ਯੀਸਟ ਤੇ ਗੁੜ ਸ਼ੱਕਰ। ਲਾਈਵ ਯੀਸਟ 5 ਤੋਂ 10 ਗ੍ਰਾਮ ਪਾ ਸਕਦੇ ਹੋ, ਗੁੜ ਸ਼ੱਕਰ ਜਿਵੇਂ ਪਹਿਲਾਂ ਦੱਸਿਆ ਕਿਲੋ 1.5 ਕਿਲੋ ਪਾ ਸਕਦੇ ਹੋ, ਸ਼ੀਰਾ 2 ਤੋਂ 3 ਕਿਲੋ ਦੇ ਵਿੱਚ ਰਲਾ ਸਕਦੇ ਹੋ। ਉਹਦੇ ਨਾਲ ਕੀ ਹੋਊਗਾ ਵੀ ਬਰਸੀਮ 'ਚ ਪ੍ਰੋਟੀਨ ਬਹੁਤ ਹੁੰਦਾ, ਊਰਜਾ ਨਾ ਮਾਤਰ ਹੁੰਦੀ ਹੈ, ਠੰਡਾ ਹੁੰਦਾ ਬਰਸੀਮ ਬਹੁਤ ਜ਼ਿਆਦਾ, ਗਿੱਲਾ ਵੀ ਹੈਗਾ। ਜਿਹੜਾ ਗੁੜ ਸ਼ੱਕਰ ਹੋਊਗਾ ਉਹਨੇ ਊਰਜਾ ਦਾ ਕੰਮ ਕਰਨਾ ਹੈ, ਬਾਈਪਾਸ ਫੈਟ ਨਾਲ ਪਾ ਸਕਦੇ ਹੋ, ਉਹਨੇ ਵੀ ਊਰਜਾ ਦਾ ਕੰਮ ਕਰਨਾ ਹੈ। ਔਰ ਸਭ ਤੋਂ ਵਧੀਆ ਤਰੀਕਾ ਇੱਕ ਹੋਰ ਮੈਂ ਤੁਹਾਨੂੰ ਦੱਸਦਾ, ਤੁਸੀਂ ਕਿਲੋ, 1.5 ਕਿਲੋ, 2 ਕਿਲੋ ਮੱਕੀ ਦਾ ਆਟਾ ਪਾ ਸਕਦੇ ਹੋ, ਮੱਕੀ ਬਰੀਕ ਪਿਸਾ ਕੇ ਪਾ ਸਕਦੇ ਹੋ, ਚੋਕਰ ਪਾ ਸਕਦੇ ਹੋ, ਛੋਲਿਆਂ ਦਾ ਛਿਲਕਾ ਪਾ ਸਕਦੇ ਹੋ ਕਿਲੋ 1.5 ਕਿਲੋ, ਸੋਇਆਬੀਨ ਦਾ ਛਿਲਕਾ ਪਾ ਸਕਦੇ ਹੋ। ਇਹ ਸਾਰੀਆਂ ਚੀਜ਼ਾਂ ਰੇਸ਼ਾ ਭਰਪੂਰ ਨੇ, ਐਨਰਜੀ ਭਰਪੂਰ ਨੇ, ਊਰਜਾ ਵੀ ਹੈ ਤੇ ਰੇਸ਼ਾ ਵੀ ਹੈ। ਜਦੋਂ ਇਹਨਾਂ ਚੀਜ਼ਾਂ ਨਾਲ ਤੁਸੀਂ ਲਾਈਵ ਯੀਸਟ ਪਾਓਗੇ, ਫਿਰ ਤੁਸੀਂ ਦੇਖੋਗੇ ਵੀ ਲਾਈਵ ਯੀਸਟ ਨੂੰ ਵਧਣ ਫੁੱਲਣ ਵਾਸਤੇ, ਜਿਵੇਂ ਦਹੀਂ ਨੂੰ ਆਪਾਂ ਜਾਗ ਲਾਉਣੇ ਆ, ਉਦਾਂ ਲਾਈਵ ਯੀਸਟ ਹੁੰਦਾ। ਲਾਈਵ ਯੀਸਟ ਨੂੰ ਵਧਣ ਫੁੱਲਣ ਵਾਸਤੇ ਊਰਜਾ ਮਿਲੂਗੀ ਜ਼ਰੂਰੀ। ਊਰਜਾ ਮਿਲਣ ਕਰਕੇ ਪਸ਼ੂ ਦਾ ਜਿਹੜਾ ਹੈਗਾ ਟੈਂਪਰੇਚਰ ਸਹੀ ਰਹੂਗਾ ਤੇ ਲਾਈਵ ਯੀਸਟ ਵਧੂਗਾ ਫੁੱਲੂਗਾ ਜਦੋਂ ਤੇਜ਼ੀ ਨਾਲ, ਤਾਂ ਪਸ਼ੂ ਦਾ ਜਿਹੜਾ ਪੇਟ ਦੇ ਮਿੱਤਰ ਕੀੜੇ ਆ ਵਧੀਆ ਰਹਿਣਗੇ ਤੇ ਮੋਕ ਨਹੀਂ ਲੱਗੂਗੀ। ਦੇਖੋ ਕੀ ਹੈ, ਜਿੰਨੀਆਂ ਵੀ ਮੱਝਾਂ ਦੁੱਧ ਨਹੀਂ ਲਾ ਰਹੀਆਂ, ਸਭ ਤੋਂ ਮੇਨ ਕਾਰਨ ਕੀ ਹੈ? ਉਹਨਾਂ ਥੱਲੇ ਅਸੀਂ ਘਸੇ ਪਿਟੇ ਪੁਰਾਣੇ ਗੱਦੇ ਰੱਖੇ ਹੋਏ ਆ। ਗੱਦੇ ਦੀ ਜਿਹੜੀ ਲਾਈਫ ਹੁੰਦੀ ਹੈ, ਉਹ ਉਨੀ ਦੇਰ ਤੱਕ ਹੁੰਦੀ ਹੈ ਜਿੰਨੀ ਦੇਰ ਤੱਕ ਉਹ ਘਸਿਆ ਨਾ ਹੋਵੇ, ਪਤਲਾ ਨਾ ਹੋਵੇ। ਜਦੋਂ ਗੱਦੇ ਦੀਆਂ ਧਾਰੀਆਂ ਜਿਹੜੀਆਂ ਹੁੰਦੀਆਂ, ਰਬੜਾਂ ਜਿਹੜੀਆਂ ਹੁੰਦੀਆਂ ਉੱਪਰਲੀਆਂ, ਜਿਹਨੂੰ ਅਸੀਂ ਜਿਵੇਂ ਟਾਇਰਾਂ ਦੀ ਗੁੱਡੀ ਹੁੰਦੀ ਹੈ, ਇਹਦੀ ਵੀ ਗੁੱਡੀ ਹੁੰਦੀ ਹੈ ਗੱਦੇ ਦੀ। ਜਦੋਂ ਉਹਦੀ ਗੁੱਡੀ ਘਸ ਗਈ, ਗੱਦਾ ਕਿਸੇ ਕੰਮ ਦਾ ਨਹੀਂ ਹੈਗਾ ਤੁਹਾਡਾ। ਉਹ ਗਿੱਲਾ ਹੋਊਗਾ, ਸੁੱਕੂਗਾ ਨਹੀਂ, ਉੱਤੇ ਪੈਰ ਤਿਲਕੂਗਾ। ਇਹੋ ਜਿਹੇ ਗੱਦੇ ਫਾਇਦੇ ਦੀ ਜਗ੍ਹਾ ਨੁਕਸਾਨ ਕਰਦੇ ਆ। ਮੈਂ ਇਹੋ ਜਿਹੇ ਲੋਕ ਦੇਖੇ ਆ ਵੀ ਗੱਦੇ ਘਸ ਗਏ, ਇੱਕ ਦੇ ਦੋ ਬਣ ਗਏ, ਪਰ ਲੋਕਾਂ ਨੇ ਸਿੱਟੇ ਨਹੀਂ ਚੱਕ ਕੇ। ਇਹ ਗੱਦੇ ਬਿਮਾਰੀਆਂ ਨੂੰ ਸੱਦਾ ਦਿੰਦੇ ਆ, ਵਾਇਰਸ ਇਹ 'ਚ ਬੜੀ ਤੇਜ਼ੀ ਨਾਲ ਵੱਧਦਾ। ਇਹੋ ਜਿਹੇ ਗੱਦੇ ਚੱਕ ਦਿਓ, ਪਰਾਲੀ ਵਾਧੂ ਹੈ ਪੰਜਾਬ 'ਚ, ਨਾਲੇ ਪਰਾਲੀ ਦਾ ਜੱਬਖਾਨਾ ਮੁੱਕੂ, ਨਾਲੇ ਤੁਹਾਡੇ ਪਸ਼ੂ ਬਚਣਗੇ। ਔਰ ਮਾੜੀ ਮੋਟੀ ਜੇ ਪਰਾਲੀ ਪਸ਼ੂ ਖਾ ਵੀ ਲਊਗਾ ਤਾਂ ਉਹਦੇ ਨਾਲ ਜੁਗਾਲੀ ਵਧੀਆ ਰਹੂਗੀ, ਕਿਉਂਕਿ ਪਰਾਲੀ ਦਾ ਜਿਹੜਾ ਹੁੰਦਾ ਇਹ ਰੇਸ਼ਾ ਜਿਹੜਾ ਹੁੰਦਾ ਆਲਮੋਸਟ ਇਹ ਨਾ ਹਜਮ ਹੋਣ ਯੋਗ ਹੁੰਦਾ। ਉਹਦੇ ਨਾਲ ਕੀ ਹੁੰਦਾ ਵੀ ਜੁਗਾਲੀ ਵਧੂਗੀ, ਤੂੜੀ ਦਾ ਖਰਚਾ ਜਿਹੜਾ ਉਹ ਘਟੂਗਾ। ਜੇ ਹੁਣ ਜਿਵੇਂ ਬਹੁਤ ਸਾਰੇ ਪਸ਼ੂ ਪਾਲਕ ਮੈਂ ਦੇਖਿਆ ਪਰਾਲੀ ਦੀ ਜਿਹੜੇ ਤੂੜੀ ਬਣਾਉਣ ਲੱਗੇ, ਪਰਾਲੀ ਨੂੰ ਉਹ ਕਰਨ ਲੱਗੇ, ਇਹ ਬੜਾ ਸ਼ੁਭ ਸੰਕੇਤ ਹੈ, ਕਿਉਂਕਿ ਇਹਦੇ ਨਾਲ ਕੀ ਹੋਊਗਾ ਵੀ ਇਹ ਰੇਸ਼ਾ ਹਜਮ ਹੋਣ ਯੋਗ ਤਾਂ ਹੈ ਨਹੀਂ, ਹਜਮ ਹੋਣ ਯੋਗ ਤਾਂ ਤੂੜੀ ਵੀ ਹੈ ਨਹੀਂ, ਪਰ ਇਹ ਪਸ਼ੂ ਬਹੁਤ ਜ਼ਿਆਦਾ ਖਾਂਦਾ ਨਹੀਂ ਇਹਨੂੰ, ਤੇ ਘੱਟ ਖਾਊਗਾ ਪਸ਼ੂ ਜਿਹੜਾ, ਉਹਦੇ ਨਾਲ ਫਾਇਦਾ ਇਹ ਰਹੂਗਾ ਵੀ ਰੇਸ਼ਾ ਉਹਨੂੰ ਜ਼ਰੂਰੀ ਮਿਲ ਗਿਆ, ਪਰ ਤੂੜੀ ਦਾ ਸਾਡਾ ਖਰਚਾ ਬਚ ਗਿਆ। ਔਰ ਜਿਵੇਂ ਪਿਛਲੇ ਸਾਲ ਅਸੀਂ ਦੇਖਿਆ ਸੀ, ਪਿਛਲੇ ਤੋਂ ਪਿਛਲੇ ਸਾਲ ਖਾਸ ਕਰਕੇ ਵੀ ਤੂੜੀ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਸੀ, ਹੁਣ ਤੂੜੀ ਨੇ ਨਹੀਂ ਵਧਣਾ, ਕਿਉਂਕਿ ਇਹ ਜਿਹੜਾ ਹੈਗਾ ਕੰਮ ਹੁਣ ਪਰਾਲੀ ਨੇ ਕਰੀ ਜਾਣਾ। ਸੋ ਅਖੀਰ ਤੇ ਮੈਂ ਤੁਹਾਨੂੰ ਦੁਬਾਰਾ ਇਹੀ ਗੱਲ ਕਹੂੰਗਾ ਵੀ ਚਾਰ ਪੰਜ ਚੀਜ਼ਾਂ ਦਾ ਧਿਆਨ ਰੱਖੋ। ਪਹਿਲੀ ਗੱਲ ਹੈ ਗੁੜ ਸ਼ੱਕਰ, ਬਾਈਪਾਸ ਫੈਟ, ਹੀਟਰ, ਪਰਾਲੀ, ਹਵਾ ਤੋਂ ਬਚਾਉਣ ਵਾਸਤੇ ਪਰਦੇ ਲਾਉਣੇ। ਪਰਦੇ ਲਾਉਣੇ ਦਾ ਧਿਆਨ ਰੱਖੋ ਵੀ ਥੱਲੋਂ ਪਰਦੇ ਤੁਸੀਂ ਪੂਰੀ ਤਰ੍ਹਾਂ ਇੱਟਾਂ ਰੱਖ ਕੇ ਬੰਦ ਕੀਤੇ, ਉਹਨੂੰ ਉੱਤੋਂ ਹਵਾ ਨਿਕਲਦੀ ਹੋਵੇ। ਰੋਸ਼ਨਦਾਨ ਜਿਹੜੇ ਹੈਗੇ ਉਹ ਜੇ ਨਹੀਂ ਵੀ ਖੁੱਲ੍ਹੇ ਹੈਗੇ ਤਾਂ ਤੁਸੀਂ ਕਿਤੇ ਨਾ ਕਿਤੇ ਇੱਕ ਰੋਸ਼ਨਦਾਨ ਖੁੱਲ੍ਹਾ ਰੱਖ ਕੇ ਉੱਥੇ ਐਗਜ਼ੌਸਟ ਫੈਨ ਲਾਓ। ਐਗਜ਼ੌਸਟ ਫੈਨ ਸਰਦੀਆਂ 'ਚ ਚੱਲਣੇ ਜ਼ਰੂਰੀ ਨੇ, ਕਿਉਂਕਿ ਮੀਥੇਨ ਤੇ ਅਮੋਨੀਆ ਦੋ ਜ਼ਹਿਰੀਲੀਆਂ ਗੈਸਾਂ ਪਸ਼ੂਆਂ ਨੂੰ ਬਹੁਤ ਜ਼ਿਆਦਾ ਨੁਕਸਾਨ ਕਰਦੀਆਂ। ਇਹਨਾਂ ਕਰਕੇ ਸਰਦੀਆਂ 'ਚ ਪਸ਼ੂਆਂ ਦੀਆਂ ਅੱਖਾਂ 'ਚੋਂ ਪਾਣੀ ਆਉਂਦਾ, ਔਰ ਸਾਨੂੰ ਇਹ ਲੱਗਦਾ, ਬਹੁਤ ਸਾਰੇ ਲੋਕ ਇਹ ਕਹਿੰਦੇ ਅੱਖਾਂ 'ਚੋਂ ਪਾਣੀ ਆਉਂਦਾ ਵੀ ਜਿਹਨੂੰ ਕੀੜਿਆਂ ਦੀ ਦਵਾਈ ਦੇਣੀ ਹੈ। ਨਹੀਂ ਕੀੜਿਆਂ ਦੀ ਦਵਾਈ ਦੇਣੀ, ਉਹਨੂੰ ਜ਼ਹਿਰੀਲੀ ਗੈਸ ਚੜ੍ਹ ਰਹੀ ਹੈ ਗੋਹੇ 'ਚੋਂ, ਪਿਸ਼ਾਬ 'ਚੋਂ ਮੀਥੇਨ ਤੇ ਅਮੋਨੀਆ, ਸਾਹ ਰਾਹੀਂ ਵੀ ਜਿਹੜੀ ਮੀਥੇਨ ਨਿਕਲ ਰਹੀ ਹੈ। ਸੋ ਇਹ ਗੱਲਾਂ ਜ਼ਰੂਰੀ ਨੇ, ਇਹਨਾਂ 'ਤੇ ਆਪਾਂ ਲਾਗੂ ਕਰੀਏ। ਬਾਕੀ ਕੀ ਹੈ, ਜਿਹੜੇ ਪਸ਼ੂਆਂ ਨੂੰ ਜਦੋਂ ਧੁੱਪ ਨਿਕਲਦੀ ਹੈ, ਹਵਾ ਨਹੀਂ ਚੱਲਦੀ, ਉਹਦੀ ਬਾਹਰ ਕੱਢੋ, ਨਹੀਂ ਤੇ ਬਾਹਰ ਕੱਢਣ ਦੀ ਕੋਈ ਤੁਕ ਨਹੀਂ ਬਣਦੀ ਹੈਗੀ। ਬਾਕੀ ਦੇਖੋ ਕੀ ਹੈ, ਅਗਲੇ ਮਹੀਨੇ PDFA ਦਾ ਮੇਲਾ ਆ ਰਿਹਾ ਹੈਗਾ, ਉਹਦੇ ਵਿੱਚ ਕੀ ਹੈ, ਇਸ ਵਾਰ ਜਰਸੀ ਕੈਟਾਗਰੀ 'ਚ ਇੱਕ ਹੋਰ ਉਹਨਾਂ ਨੇ ਵਧੀਆ ਸ਼ਾਮਲ ਕੀਤੀ ਹੈ ਜਰਸੀ ਕੈਟਾਗਰੀ। ਉਹ ਮੇਰਾ ਜਿਹੜਾ WhatsApp channel ਹੈਗਾ 97811 85348, ਇਹ 'ਤੇ ਮੇਰਾ WhatsApp channel ਹੈ, ਇਹਨੂੰ ਤੁਸੀਂ ਫੋਲੋ ਕਰ ਸਕਦੇ ਹੋ YouTube channel ਦੇ ਨਾਲ ਨਾਲ। ਇਹ 'ਤੇ ਕੀ ਹੈ ਵੀ ਆਪਾਂ ਬਹੁਤ ਸਾਰੇ ਲੇਟੈਸਟ ਅਪਡੇਟ ਪਾਉਂਦੇ ਰਹਿਣਾ। ਬਾਕੀ ਜਿਹੜੀ ਕਿਤਾਬ ਹੈ ਜੀ ਆਪਣੀ ਵਿਗਿਆਨਕ DAIRY FARMING, ਉਹਨੂੰ ਬਹੁਤ ਭਰਵਾਂ ਹੁੰਗਾਰਾ ਦਿੱਤਾ ਹੈ।
ਤੇ ਬਹੁਤ ਸਾਰੇ ਲੋਕ ਇਹ ਸ਼ੁਰੂ 'ਚ ਕਹਿੰਦੇ ਸੀ ਵੀ 400 450 ਰੁਪਏ ਦੀ ਕਿਤਾਬ ਹੈ, ਪਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਇਹ ਕਿਤਾਬ ਤੁਹਾਡੇ ਰੋਜ਼ ਦੇ ਇੰਨੇ ਪੈਸੇ ਬਚਾਊਗੀ। ਔਰ ਹਜ਼ਾਰਾਂ ਬੰਦਿਆਂ ਨੇ ਮੈਨੂੰ ਇਹ ਮੈਸੇਜ ਭੇਜੇ ਆ ਵੀ ਹਾਂਜੀ, ਸਾਨੂੰ ਇਹਦਾ ਫਾਇਦਾ ਹੋ ਰਿਹਾ। ਸੋ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।